ਤੂੰ ਕਿੰਨੀ ਵਾਰੀ, ਇਹਦਾ ਕਾਰਨ ਕਿਆ ਹੋ ਸਕਦਾ ਇਹ?
ਪਤਾ ਨਹੀਂ ਕਿਆ ਕਾਰਨ ਆ, ਦੇਖ ਲੈ ਤੂੰ।
ਹੈਂ?
ਭੂਤਾਂ ਵਾਲਾ ਖੂਹ ਬਣ ਗਿਆ ਇਹ ਵੀ ਹੁਣ। ਵੱਜੇ ਕਰਨ ਵਾਲਾ ਚ।
ਦੇਖਤਾ ਸੀ ਆਵਾਜ਼।
ਆਵਾਜ਼ ਵੀ ਸਾਂ ਸਾਂ ਦੀ ਆਉਂਦੀ ਹੋਈ।
ਉਹ ਬੋਰ ਕੋਲ ਨੂੰ ਆਉਂਦੀ ਆ।
ਖਿੱਚਦਾ। ਖੂਹ ਦਾ ਅਸਲੀ ਰਾਜ ਕਾ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ 'ਚ। ਅੱਜ ਆਈ ਹੈ ਨਵੀਂ ਪਾਰਟੀ ਸਾਡੇ ਕੋਲ। ਪਹਿਲਾਂ ਵਾਲੇ ਬੰਦੇ ਕਹਿੰਦੇ ਸਾਤੇ ਡਬਲ ਹੋਣਾ ਨਹੀਂ, ਗੰਨਾ ਡਬਲ ਕਰਨ ਲੱਗੇ ਅੱਜ। ਉਹ ਆਏ ਵੇ ਆ, ਦੇਖਦੇ ਆ ਹੁਣ ਵੀ ਇਹ ਸਲਾਹ ਬਣਦੀ ਵੀ ਸਿੰਗਲ ਨੂੰ ਉੱਪਰ ਕਰਾਈਏ ਕਿ ਦੋ ਨੂੰ ਬਣਾ ਕੇ ਦੇਖੀਏ। ਬੰਨਣ ਲੱਗੇ ਆ ਹੁਣ, ਉਹਨਾਂ ਨੂੰ ਚਾਹ ਪਾਣੀ ਪਿਲਾ ਰਹੇ ਆ। ਉਸ ਤੋਂ ਬਾਅਦ ਦੇਖਦੇ ਆ ਕਿੱਦਾਂ ਲੋਟ ਆ। ਤੇ ਬੰਦੇ ਲਿਆਂਦੇ ਆ ਬੁੱਢੇ ਭੋਰੇ ਤੇ। ਆਉਂਦੇ ਤਾਂ ਅੱਗੇ ਵੀ ਹੈਗੇ ਮੇਰੇ ਕੋਲ, ਪਰ ਕਦੇ ਕਦੇ ਮਿਸ ਹੋ ਜਾਂਦਾ ਹੈਗਾ ਕੰਮ ਦੂਏ ਬੰਦਿਆਂ ਕਰਕੇ। ਐ ਛੋੜੂ, ਕਿੱਦਾਂ ਲੋਟ ਰਹੂੰਗਾ ਇਹ? ਪਾ ਲਓ ਹਥਿਆਰ ਆਪਣੇ, ਚੱਕ ਲਓ ਜਾਲੀ ਜੂਲੀਆਂ, ਬੰਨ੍ਹ ਲਓ। ਦੇਖੀਏ ਫਿਰ ਤੁਹਾਨੂੰ ਹੁਣ ਬੰਦਿਆਂ ਨੂੰ ਕਿਆ ਕਹਿੰਦਾ। ਬੰਦੇ ਪੰਜੇ ਆਏ ਆ। ਓ,
ले ले, ये पनिया का गिलास।
ਤੂੰ ਤਾਂ ਕਹਿੰਦਾ ਤਾਂ ਅੱਠ ਆਉਂਗੇ।
आ जाएंगे, दोपहर में हो जाएंगे।
ਦੁਪਹਿਰ ਰੋਟੀ ਬਣਾਉਂਦੇ ਆ ਉਹ। ਰੋਟੀ ਨਹੀਂ ਹੈ, ਬੰਨ੍ਹਦੇ ਹੋਣੇ ਆ ਉੱਥੇ।
वो दो बंदा और के पास।
ਜਿਹਦਾ ਰਹਿ ਗਿਆ, ਉਹਦਾ ਬੰਨ੍ਹਦੇ ਹੋਣੇ ਆ। ਬੰਦੇ ਨਵੇਂ ਲਿਆਂਦੇ ਆ, ਹੁਣ ਕਰੀਏ ਕਿਆ? ਚੌੜ ਨਹੀਂ, ਮੇਤੇ ਕਹਿੰਦਾ ਡਬਲ ਨਹੀਂ ਕਰ ਹੋਣੇ, ਦੋ ਮੇੜੇ ਇਕੱਠੇ ਨਹੀਂ ਖਿੱਚ ਹੋਣੇ ਹੈਗੇ। ਜ਼ੋਰ ਲੱਗਦਾ, ਉਕਣਾ ਜ਼ੋਰ ਲੱਗਦਾ ਏ। ਤਾਂ ਹੁਣ ਇਹ ਵੀ ਲਿਆਂਦੇ ਫਿਰ। ਨਾ ਨਾ, ਬੁੱਢੇ ਭੋਰੇ ਵਾਲੇ ਆ।
ਮੈਂ ਬਣਾਉਣਾ ਦਾ 1.5 ਕੁ ਵਿੱਘਾ।
ਕਿਹੜਾ?
ਮਾਤਾ ਰਾਣੀ ਮੂਹਰੇ।
ਪੈਣੀ? ਬੰਨ੍ਹ ਦਾਂਗੇ। ਤੂੰ ਦੱਸੀਂ ਬਣਾਉਣਾ ਕਦ?
ਬਣਾ ਦੂੰਗਾ ਇੱਕ ਦੋ ਦਿਨ ਤੱਕ।
ਉਧਰੇ ਬੰਨ੍ਹਦਾ ਤਾਂ ਦਲੀਪ ਤਾਂ।
ਮੈਂ ਸਾਲੇ ਨੂੰ ਕਿਹਾ ਤਾਂ। ਮੰਨਦਾ ਨਹੀਂ। ਕਹਿੰਦਾ ਜੀ ਛੋਟਾ ਏ।
ਅੱਛਾ। ਆ ਬਹੁਤ ਪੰਗਾ ਯਾਰ।
ਚੌੜ ਕਰਦਾ, ਪਿਛਲੀ ਵਾਰ ਬੰਨੇ ਹੀ ਨਹੀਂ ਸਾਲੇ, ਛੱਡੇ ਦਿੱਤਾ ਮੇਰਾ।
ਛੋਟਾ ਛੋਟਾ ਹੀ ਕਹੀ ਜਾਂਦਾ ਉਹ। ਚੱਲ ਕੋਈ ਨਹੀਂ, ਦੇਖਦੇ ਆ ਉਹਨੂੰ ਕਹਿ ਕੇ। ਲਓ ਵੀ, ਵਰਦੀ ਪਾ ਕੇ ਫਾਈਨਲ ਹੋ ਗਏ ਹੈਂ। ਆ ਤੇਰੇ ਮੋਟੂ ਨੇ ਪਾ ਲਈ ਵਰਦੀ, ਬੰਨ੍ਹ ਲਿਆ ਸਿਹਰਾ। ਹਾਂ। ਆ ਤੇਰੇ। ਜਿਹੜਾ ਨੇੜੇ ਵਾਲਾ ਦੋ ਬੰਨ੍ਹ ਦੋ, ਕੋਈ ਚੱਕਰ ਨਹੀਂ। ਨੇੜੇ ਵਾਲਾ ਦੋ ਬੰਨ੍ਹ ਦੋ, ਬਸ ਖਿੱਚਣਾ ਨਹੀਂ ਹੈਗਾ। ਹਾਂ, ਹਾਂ।
या डबल कर दइए, ਜਿੱਦਾਂ ਕਹੋ ਹੁਣ।
ਇੱਧਰ ਨੂੰ ਤੋਰ ਪੈਣਾ ਲਾਈਨ, ਫਿਰ ਦੇਖਦੇ ਆ। ਆ ਤਾਂ ਬਾਹਰ ਆ, ਤੂੰ ਲਾਈਨ ਤੋਰ। ਇੱਧਰ ਨੂੰ ਆ ਲਾਈਨ।
ਲਾਈਨ ਤੋਰ, ਫੇਰ ਦੇਖਦੇ ਆ ਕਿਆ ਕਹਿੰਦਾ, ਵੀ ਡਬਲ ਕਰਨਾ ਕਿ ਸਿੰਗਲ ਹੀ। ਹਲੇ ਤਾਂ ਇੱਧਰ ਨੂੰ ਲਾਈਨ ਆ ਪੁੱਠੇ ਪਾਸੇ ਨੂੰ। ਬਸ ਆਗ ਜ਼ਿਆਦਾ ਲਾਈ ਜਾਇਓ, ਆਗ ਨਾਲੇ ਖੜਨਾ ਇਹਨੇ। ਲਓ ਜੀ, ਮੋਟਰ ਪਰ ਆ ਗਏ ਹੁਣ। ਉਧਰ ਗੰਨਾ ਬੰਨ੍ਹਦੇ ਆ ਉਹ, ਇੱਧਰ ਦਿਖਾਉਂਦੇ ਤੁਹਾਨੂੰ ਕਿਆ ਲੱਗੇ ਕਰਨ। ਇਹ ਪਪੂਲਰ ਖੜੇ ਆ ਆਪਣੇ ਲਾਈਨ ਡੌਲ ਦੇ ਉੱਪਰ, ਗੰਨੇ ਆ ਇਧਰ ਵੱਟ ਦੇ ਨਾਲ। ਇਹ ਦੁਬਾਰਾ ਜੰਮੇ ਵੇ ਸਾਰੇ, ਇੱਥੇ ਕੀ ਪਟਾਤੇ ਤੇ ਇੱਥੇ ਤੇ ਬਰਸਾਤ ਵਿੱਚ ਸਾਰੇ ਹੀ ਜੰਮੇ ਆਏ। ਹੁਣ ਇਹਨਾਂ ਨੂੰ ਸਾਫ਼ ਲੱਗੇ ਆ ਕਰਨ। ਮੈਂ ਕਿਹਾ ਪਹਿਲਾਂ ਹਲਾਂ ਕਾ ਪੱਟ ਦਵਾਂ ਥੋੜੇ ਥੋੜੇ ਡੌਲ ਨੂੰ, ਨਾਲੇ ਗੈਲ ਤੇ ਪਪੂਲਰ ਪੱਟ ਹੋ ਜੂ। ਵੀ ਉਹਤੇ ਬਾਅਦ ਇਹਨੂੰ ਫਿਰ ਹਲਾਂ ਕਾ ਪੱਟਣ ਦੇ ਬਾਅਦ ਫਿਰ ਕੁਹਾੜਾ ਲੈ ਕੇ ਬਾਕੀ ਉਹ ਕਰ ਲੈਣਾ, ਆਪਣਾ ਕੁਹਾੜਾ ਲੈ ਲੈਣਾ, ਕਹੀ ਗੱਲ ਨੰਗੀ ਕਰਕੇ ਇਹਨਾਂ ਨੂੰ ਜੜ ਸਾਰੀ ਪੱਟਦੇ ਆ, ਫਿਰ ਦੁਬਾਰਾ ਨਹੀਂ ਫੁੱਟੂਗੇ। ਨਹੀਂ ਇਹਨਾਂ ਨੇ ਫੇਰ ਫੁੱਟੇ ਆਉਣਾ। ਹੁਣ ਹੋਣਾ ਤਾਂ ਹੈ ਨਹੀਂ ਇਹਨਾਂ ਨੇ, ਜਦ ਤਾਂ ਇਹ ਛਾਂਗ ਰੱਖਣਾ ਪੈਣਾ। ਤਾਂ ਹੁਣ ਵਧੀਆ ਵੀ ਨਹੀਂ ਹੈਗਾ ਵੀ ਸਿਸਟਮ ਗੱਲ ਹੋਵੇ। ਇਹ ਦੁਬਾਰਾ ਫੁੱਟਣ ਕਰਕੇ ਜੇ ਤਾਂ ਧਾਨ ਲੱਗ ਜਾਂਦੇ, ਫਿਰ ਤਾਂ ਗਲ ਜਾਂਦੇ ਆ ਖੇਤ ਦੇ ਗੱਭੇ ਆ ਕੇ। ਇਹ ਬਾਹਰਲੀ ਸਾਈਡ ਡੌਲ ਆ, ਤਾਂ ਕਰਕੇ ਇਹ ਤੰਗ ਕਰਦੀ ਆ। ਮੈਂ ਕਿਹਾ ਵੀ ਚੱਲ ਬੰਦਾ ਰੱਖਿਆ ਵਾ ਛੋਟੂ ਅੱਜ, ਇਹਨੂੰ ਸਾਰੇ ਨੂੰ ਅੱਜ ਸਾਫ਼ ਕਰਦੇ ਆ ਸਿਰੇ ਤੇ ਸਿਰੇ ਤੱਕ ਜਿੰਨਾ ਹੈਗਾ। ਐਨ ਬਣਾਉਂਦੇ ਚੰਗੀ ਤਰ੍ਹਾਂ, ਲੱਗਦੇ ਆ ਪੱਟਣ। ਚੱਲ ਪੱਟੀਏ।
ਚਲੋ ਜੀ।
ਮਿਲੋ ਜੀ ਮਿੱਠੂ ਭਲਵਾਨ ਨੂੰ, ਕਿੱਦਾਂ?
ਸਤਿ ਸ਼੍ਰੀ ਅਕਾਲ ਜੀ।
ਇਹ ਗਾਇਬ ਰਿਹਾ ਜੀ 6-7 ਦਿਨ ਦੱਸੇ ਬਿਨਾਂ, ਘਰ ਤੇ ਫਰਾਰ ਹੋ ਗਿਆ।
ਐ ਹੁੰਦਾ ਫਿਰ, ਦੱਸੇ ਬਿਨਾਂ ਹੀ ਜਾ ਹੁੰਦਾ, ਜੇ ਦੱਸ ਤਾਂ ਫਿਰ ਕਿੱਥੇ ਜਾਣ ਦਿੰਦਾ ਕੋਈ।
ਘੁੰਮਿਆ ਸ਼ਿਮਲੇ?
ਹਾਂ, ਠੰਡਾ ਇਲਾਕਾ ਤਾਂ ਮਹਾਂ ਚੱਲ ਗੇੜਾ ਮਾਰ ਆਈਏ।
ਨਾ ਨਾ, ਠੀਕ ਆ।
ਉਰੇ ਗਰਮੀ ਜ਼ਿਆਦਾ ਤੀ।
ਹਾਂ।
ਉਹਦੇ ਗਾਣੇ ਬਾਬੇ ਪਹਾੜਾਂ ਵੱਲ ਨੂੰ ਚੱਲ ਪਏ ਫਿਰ।
ਆਉਣਾ ਤਾਂ ਫੇਰ ਉਰੀ ਪੈਣਾ ਤਾਂ।
ਨਾ, ਆਉਣਾ ਤਾਂ ਪੈਣਾ ਹੈ।
ਹਾਂ।
ਯਾਨੀ ਕਿ ਉੱਥੇ ਸੋਹਣਾ ਮੌਸਮ ਤਾਂ ਹੁਣ।
ਹਜੇ ਅਗਲੇ ਮਹੀਨੇ ਬਰਫ਼ ਪੈਣ ਲੱਗੂਗੀ।
ਨਾ, ਬਰਫ਼ ਤਾਂ ਜਨਵਰੀ ਉਹ ਚ ਪੈਂਦੀ ਆ, ਦਸੰਬਰ ਜਨਵਰੀ ਚ।
ਨਾ, ਗਾਹਾਂ ਪੈਣ ਲੱਗ ਜਾਂਦੀ ਹੈ ਸਤੰਬਰ ਵਿੱਚ।
ਉਹ ਉੱਚੀ ਥਾਂ ਪੈਂਦੀ ਹੈ, ਪਰ ਜਨਵਰੀ ਦਸੰਬਰ ਚ ਪੈਂਦੀ ਸ਼ਿਮਲੇ ਸ਼ਿਮਲੇ ਕਹਿੰਦੇ ਤਾਂ।
ਸਤੰਬਰ ਤੇ ਬਾਅਦ ਸ਼ੁਰੂ ਹੋ ਜਾਣੀ ਉੱਪਰ ਬਰਫ਼ ਹੁਣ। ਹੇਮਕੁੰਟ ਸਾਹਿਬ ਕਨੀ ਵੀ ਸ਼ੁਰੂ ਹੋ ਜਾਣੀ ਗਾਹਾਂ ਸਤੰਬਰ ਤੇ ਬਾਅਦ।
ਹਾਂ।
ਜਾਂ ਬੰਦ ਹੋਣ ਲੱਗਦਾ ਜਾਂ ਐਂ ਬਰਫ਼ ਹੋਣ ਲੱਗ ਜਾਂਦੀ ਹੈ।
ਹੁਣ ਉੱਥੇ ਭੀੜ ਭੂੜ ਨਹੀਂ ਤੀ, ਫ੍ਰੀ ਆ ਤਾਂ ਖਾਲੀ ਆ। ਨਾਲੇ ਬੱਦਲ ਬਾਈ ਤੀ, ਮੌਸਮ ਵਧੀਆ ਤਾ।
ਸਿੱਲ ਹੋਣੀ ਆਪਣੇ ਵਾਂਗੂ ਇਹ।
ਹਾਂ, ਸਿੱਲ ਗਿਆ ਬੱਦਲ, ਫਿਰ ਬੱਦਲੇ ਫਿਰਦੇ ਤੇ ਸਾਲਾ ਧੁੰਦ ਮੰਗਣਾ ਹੋ ਜਾਂਦਾ ਤਾ, ਦਿਖਦੇ ਨਹੀਂ ਤਾਂ ਕੁਛ।
ਹਾਂ, ਉਹੀ ਉਹੀ ਕਹਿੰਦਾ ਸਿੱਲ ਬਹੁਤ ਆ।
ਧੁੰਦ ਮੰਗਣਾ ਹੋਇਆ ਵਾ ਤਾਂ ਉੱਥੇ ਤਾਂ ਠੰਡਾ ਪਿਆ ਤਾ। 20-22 ਟੈਂਪਰੇਚਰ ਆ ਉੱਥੇ ਹੁਣ।
ਕਹਿੰਦਾ ਚੱਲੇ ਬਾਬੇ ਪਹਾੜਾਂ ਵੱਲ ਨੂੰ।
ਹਾਂ।
ਚੱਲ ਕੋਈ ਨਹੀਂ, ਘੁੰਮਿਆ ਵਧੀਆ।
ਨਾਲੇ ਭੀੜ ਘੱਟ ਤੀ ਹੁਣ, ਨਹੀਂ ਤਾਂ ਉੱਥੇ ਭਰਿਆ ਵਾ ਹੁੰਦਾ।
ਚੱਲ ਉਹ ਤਾਂ ਕੋਈ ਨਹੀਂ। ਵਧੀਆ ਰਹੇ।
ਐਨ ਵਧੀਆ, ਟਰੈਕਿੰਗ ਟਰੂਕਿੰਗ ਕਰੀ ਮਾੜੀ ਮੋਟੀ।
ਤੇ ਤੈਂ ਕਿਹੜੇ ਵੀਡੀਓ ਪਾਈ ਆ, ਅਸੀਂ ਪਾ ਦੇਣੀ ਸੀ ਇਹਦੇ ਵਿੱਚ, ਤੈਂ ਦੱਸਿਆ ਹੀ ਨਹੀਂ ਵੀ ਟਰੈਕਿੰਗ ਕਰਦਾ, ਇਹ ਕਰਦਾ। ਆ ਦੱਸੇ ਬਿਨਾਂ ਭੱਜ ਗਿਆ।
ਹਾਂ। ਯਾਨੀ ਕਿ ਉਹ ਮੌਸਮ 'ਚ ਬਾਈ ਪਹਿਲੀ ਵਾਰ ਸ਼ਿਮਲੇ ਗਿਆ ਮੈਂ। ਆਹ ਮੌਸਮ 'ਚ ਜਾਣਾ ਚਾਹੀਦਾ ਅਗਸਤ 'ਚ। ਸਾਲਾ ਬਹੁਤ ਸੋਹਣਾ ਲੱਗਦਾ, ਐਨ ਵਧੀਆ, ਆਲੇ ਦੁਆਲੇ ਬੱਦਲਵਾਈ ਆ। ਜਿੱਦਾਂ ਆਪਾਂ ਊਂ ਚਲੇ ਜਾਂਦੇ ਆ ਜਨਵਰੀ ਹੋ ਜਾਂ ਤਾਂ ਭੀੜੇ ਬਹੁਤ ਪਾਰਕਿੰਗ ਵੀ ਨਹੀਂ ਮਿਲਦੀ।
ਜਾਂ ਤਾਂ ਭੀੜੇ ਬਹੁਤ ਹੁੰਦੀ ਹੈ ਨਵੇਂ ਸਾਲ ਦੀ ਜਨਵਰੀ 'ਚ। ਇਹ ਗਾਹਾਂ ਗਰਮੀਆਂ 'ਚ ਵੀ ਬਹੁਤ ਭੀੜ ਹੁੰਦੀ ਆ।
ਯਾਨੀ ਕਿ ਸ਼ਿਮਲੇ ਮੀਂਹ ਪੂਰਾ ਪਿਆ।
ਉੱਥੇ ਤਾਂ ਪੈਂਦਾ ਹੀ ਰਹਿੰਦਾ।
ਪਾਣੀ ਪਾਣੀ ਕਰਤਾ ਇੱਕ ਵਾਰ ਤਾਂ ਸ਼ਿਮਲੇ, ਸ਼ਿਮਲੇ ਦੇ ਅੱਗੇ ਨਹੀਂ ਤਾਂ ਹੈ।
ਉਧਰ ਤਾਂ ਪਾਣੀ ਮੀਂਹ ਮਾੜਾ ਜਿਹਾ ਪੈਣ ਜਿਹਦਾ ਪਹਾੜਾਂ 'ਚ ਤਾਂ ਜਦੇ ਹੜ੍ਹ ਆ ਜਾਂਦਾ। ਤਾਂ ਹੇਮਕੁੰਟ ਸਾਹਿਬ ਵੀ ਤਾਂ ਦੇਖਿਆ ਜੇ ਆਪਾਂ ਗਏ ਆ।
ਹਾਂ।
ਇੱਧਰ ਦੇਖ ਲੈ ਗਰਮੀ ਦੀ ਥੱਲੇ, ਜੋ ਉੱਥੇ ਹੇਠਲੇ ਗੁਰਦੁਆਰਾ ਸਾਹਿਬ ਵੀ ਗਰਮੀ ਸੀ, ਜਾਂ ਉੱਪਰਲੇ ਗਏ ਉੱਥੇ ਠੰਡ, ਮੀਂਹ ਪਵੇ ਦੇਖ ਲੈ।
ਨਾਲ ਜਿਹੜਾ ਉੱਥੇ ਅੱਗੇ।
ਨਾਲੇ ਕਿੰਨਾ ਕੁ ਫਰਕ ਆ ਉੱਥੇ ਦਾ।
ਉੱਥੇ ਗਏ ਦੇਖ ਤਾਂ ਗਾਹਾਂ ਹੋਰ ਥੋੜਾ ਸ਼ਿਮਲੇ ਤੇ 10-20 ਕਿਲੋਮੀਟਰ। ਤੇ ਸੋਹਣਾ ਤਾਂ ਟਰੈਕਿੰਗ ਟਰੂਕਿੰਗ।
ਨਾ ਠੀਕ ਆ। ਮੈਂ ਵੀ ਪੁੱਛਿਆ ਭੋਲੂ ਨੂੰ, ਮੈਂ 5-4 ਦਿਨ ਹੋ ਗਏ ਬੰਦਾ ਦਿਖਦਾ ਨਹੀਂ, ਕਹਿੰਦਾ ਫਰਾਰ ਹੋਇਆ ਵਾ। ਮੈਂ ਚੱਲ ਕੋਈ ਨਹੀਂ, ਆ ਜਾਣਾ ਫੇਰ।
ਆਉਣਾ ਤਾਂ ਇੱਥੇ ਹੀ ਪੈਣਾ ਹੈ।
ਆਉਣਾ ਤਾਂ ਇੱਥੇ ਹੀ ਪੈਣਾ। ਚੱਲ ਕੋਈ ਨਹੀਂ, ਠੀਕ ਆ। ਮੈਂ ਵੀ ਅੱਜ ਗੰਨਾ ਬੰਨਣ ਲਾਏ ਵੇ ਤੇ।
ਦੁਬਾਰਾ ਬਣਾਤਾ ਹੈ।
ਹਾਂ, ਦੁਬਾਰਾ ਉਹੀ ਮੇੜੇ ਨੂੰ ਲਾ ਰਹੇ ਆ ਕੁਛ।
ਹਾਂ, ਉੱਪਰ ਤੇ ਬੰਨ ਦੇਣਾ ਤਾਂ ਥੋੜਾ ਜਿਹਾ।
ਉੱਪਰ ਦੀ ਬੰਨ ਰਹੇ ਆ। ਮੈਂ ਜਿੱਥੇ ਤੇ ਗਿਰ ਗਿਆ ਵੀ ਬਸ ਤੁਸੀਂ ਉੱਥੇ ਹੀ ਪਿਆ ਰਹਿਣ ਦਿਓ, ਜਿਹੜਾ ਗਿਰਿਆ ਵਾ ਉਹ ਗਿਰ ਗਿਆ ਨਾ ਥੋੜਾ ਜਿਹਾ ਉਦਣ। ਮੈਂ ਵੀ ਜਿਹੜਾ ਗਿਰ ਗਿਆ ਉੱਥੇ ਹੀ ਪਿਆ ਰਹਿਣ ਦਿਓ, ਜਿਹੜਾ ਖੜਾ ਏ ਉਹਨੂੰ ਉੱਕਣੀ ਬੰਨ ਦਿਓ, ਜਿਹੜਾ ਕੋਈ ਨੇੜੇ ਆ ਉਹਨੂੰ ਦੋ ਕਰ ਦਿਓ, ਉਹਨਾਂ ਨੂੰ ਖੁੱਲੀ ਛੂਟ ਦੇ ਦਿੱਤੀ।
ਆਹ ਨਾਲੇ ਹੁਣ ਤਾਂ ਸੌਖਾ ਹੀ ਬੰਨਣਾ ਕਿਉਂਕਿ ਬੰਨਿਆ ਹੋਇਆ ਪਹਿਲਾਂ। ਵਿੱਚ ਜਗ੍ਹਾ ਵੀ ਬਣੀ ਹੋਈ ਆ।
ਹਾਂ।
ਹੁਣ ਤਾਂ ਕੁਝ ਟਾਈਮ ਨਹੀਂ ਲਾਉਣਾ ਬਹੁਤਾ ਉਹਨਾਂ ਨੇ।
ਬਾਕੀ ਗੇੜਾ ਮਾਰ ਕੇ ਆਉਂਦਾ ਉਹਨਾਂ ਕੋਲ ਦੇਖਦੇ।
ਕਿੰਨੇ ਬੰਦੇ ਆ?
ਬੰਦੇ ਉਹ ਪੰਜ ਛੇ ਉਦੋਂ ਬੁੱਢੇ ਭੂਰੇ ਵਾਲੇ, ਤਿੰਨ ਹੋਰ ਨੇ ਜਿਹੜਾ ਬੰਨ੍ਹ ਦੇਣਾ ਉਹਨੇ ਸ਼ਾਮ ਤੱਕ ਸਾਰਾ ਹੀ।
ਇਹ ਚਲੇ ਗਏ?
ਇਹ ਹੈਗੇ ਆ, ਕਹਿੰਦਾ ਸੱਤ ਡਬਲ ਨਹੀਂ ਹੁੰਦਾ।
ਲੈ।
ਇਹ ਵੀ ਸਾਲੇ ਕੰਡੀਸ਼ਨਾਂ ਨਾਲ ਬੰਨ੍ਹਦੇ ਆ।
ਡਬਲ ਜ਼ੋਰ ਲੈਂਦਾ।
ਉਹ ਤਾਂ ਹੈ। ਇੱਕ ਗੰਨਾ ਲੰਬਾ ਬਹੁਤ ਆ ਉਹ।
ਲੰਬਾ ਵੀ ਹੈ, ਜ਼ੋਰ ਲੈਂਦਾ ਦੂਰ ਤੇ। ਕਹਿੰਦਾ ਉੱਕਣੇ ਸਿੰਗਲ ਕਰ ਦਾਂਗੇ ਅਸੀਂ। ਮੈਂ ਕਿਹਾ ਚੱਲ ਦੇਖਦੇ ਆ।
ਹੁਣ ਤਾਂ ਊਂ ਵੀ ਫਰਕ ਪੈ ਗਿਆ, ਗੰਨੇ ਵਧ ਕੇ ਜਿਹੜੇ ਵਧਣੇ ਤੇ।
ਗੰਨੇ ਹੁਣ ਹਜੇ ਹੈਗਾ ਮਹੀਨਾ ਪਿਆ ਯਾਰ ਪੂਰਾ। ਸਤੰਬਰ ਮਹੀਨਾ ਸਾਰਾ ਵਧਣ ਦਾ ਪਿਆ, ਹਲੇ ਪਏ ਆ 40 ਦਿਨ। ਆਹੀ 40 ਦਿਨ ਆ ਗੰਨੇ ਦੇ ਬਸ।
ਦੇਖ ਲੈ ਫਿਰ ਆਪਾਂ ਵੀ ਕੱਢਿਆ ਹੋਣਾ ਕਿਤੇ ਦਾ ਟੂਰ।
ਦੇਖ ਲੈਂਦੇ ਆ।
ਬਣਾਓ ਸਲਾਹ।
ਦੇਖ ਲੈਂਦੇ ਆ।
ਨਾਲੇ ਕਹਿੰਦੇ ਤੇ ਉਹ ਕਿਆ ਬਣੀ ਨਹੀਂ ਗੱਲ ਫਿਰ?
ਪੁੱਛੀਂ ਉਹਨੂੰ ਕਿਆ ਕਹਿੰਦਾ।
ਹੈਂ?
ਪੁੱਛ ਲਈਂ।
ਚੱਲ ਦੇਖਦੇ ਆ।
ਚੱਲਦੇ ਆ।
ਆਉਣਾ ਕਿਧਰੇ।
ਆ ਵਿਹਲੇ ਹੀ ਆ ਹੁਣ ਬਸ।
ਆ ਹੁਣ ਮਹੀਨਾ ਹਾਲੇ ਵੀ ਵਿਹਲੇ ਹੀ ਆ।
ਮਹੀਨਾ ਹੀ ਆ ਬਸ।
ਅਕਤੂਬਰ 'ਚ ਜੀਰੀ ਵੱਢ ਹੋਣੀ ਕਿਤੇ।
ਸਪਰੇਅ ਤਾਂ ਕੱਲ੍ਹ ਕਰਾਤੀ ਜੀਰੀ ਨੂੰ ਮੈਂ ਤਾਂ।
ਹਾਂ।
ਭੋਲੂ ਅੱਜ ਕਹਿੰਦਾ ਤਾਂ ਕਰਾਉਣ ਨੂੰ, ਇਹਨੇ ਹਲੇ ਕਰਾਈ ਨਹੀਂ ਅੱਜ।
ਤੇਲੇ ਦੀ?
ਤੇਲੇ ਨਹੀਂ ਹੈਗਾ, ਸੀਤ ਫਲਾਈਟ ਆ। ਤੇਲਾ ਤਾਂ ਨਹੀਂ ਹੈਗਾ।
ਪੰਪ ਇੰਜਣ ਵਾਲੇ ਨਾਲ?
ਹਾਂ, ਮਿੱਠੂ ਤੇ ਕਰਾਤੀ ਤੇ ਉਹਤੇ। ਸੀਤ ਫਲਾਈਟ ਸ਼ੁਰੂ ਹੋ ਗਈ ਥੱਲੇ ਤੇ। ਉਹ ਵੀ ਸਾਡੇ ਆਪਣੇ ਹੇਠਲੇ ਖੇਤਾਂ ਨੂੰ ਆ ਜਿੱਥੇ ਸਲਾਬ ਆ।
ਪਾਣੀ ਕਰਕੇ ਹੋ।
ਪਾਣੀ ਕਰਕੇ।
ਪਾਣੀ ਸਾਲਾ ਇੰਨਾ ਚੱਲਿਆ ਵੀ ਨਹੀਂ ਐਤਕੀਂ ਤਾਂ।
ਚੱਲਿਆ ਤਾਂ ਹੈ ਨਹੀਂ, ਫੇਰ ਵੀ ਸਲਾਬਾ ਤਾਂ ਰਹਿੰਦਾ ਹੀ ਆ। ਇੱਥੇ ਤਾਂ ਧੁੱਪਾਂ ਲੱਗ ਜਾਂਦੀਆਂ, ਸੁੱਕ ਜਾਂਦਾ ਏ। ਆ ਵੀਰ ਵਾਲੇ 'ਚ ਬਹੁਤ।
ਨਾਲੇ ਇਹਦਾ ਜਮਾਂ ਹੀ ਪਾਣੀ ਨਹੀਂ ਲਾਇਆ।
ਦੇਲਣ ਵਾਲੇ ਜਮਾਂ ਹੀ ਪਾਣੀ ਨਹੀਂ ਲਾਇਆ ਇਹਨੇ। ਕਿਆ ਕਹਿ ਦਈਏ?
ਧਰਤੀ 'ਚ ਹੈ ਬਾਈ ਇਹ।
ਆਪਣੇ ਸਾਡੇ ਘੱਟ ਆ ਹਲੇ, ਭੋਲੂ ਦੇ ਵੀ ਘੱਟ ਆ ਉੱਥੇ ਆਪਾਂ ਕਮਾਲਪੁਰ ਥੋੜੀ ਆ, ਉੱਧਰ ਬਹੁਤ ਆ, ਰਾਜੇ ਰੂਜਿਆਂ ਦੇ ਮੈਂ ਦੇਖਿਆ ਉਹਨਾਂ ਦੇ ਸੀਤ ਫਲਾਈਟ ਬਹੁਤ ਆ।
ਤੇ ਕਹੇ ਪਾਣੀ ਵੀ ਭਰ ਕੇ ਰੱਖਦੇ, ਮੋਟਰ ਚਲਾਈ ਵੀ।
ਆ ਖੂਹ ਦੇਖ ਕਿਕਣਾ ਆਵਾਜ਼ ਕਰਦਾ।
ਖੂਹ ਕਾਹਨੂੰ ਕਰਦਾ?
ਖੂਹ ਕਰਦਾ, ਉਹ ਪਾਈਪ ਆ ਜਿਹੜਾ। ਕਰ ਭਈਏ ਡਰ ਕੇ ਕਹਿੰਦੇ, "ਸਰਦਾਰ ਜੀ, ਖੂਹ ਚੋਂ ਆਵਾਜ਼ਾਂ ਆਉਂਦੀਆਂ," ਕਹਿੰਦੇ।
ਨਹੀਂ, ਖੂਹ ਚੋਂ ਆਵਾਜ਼ ਕਾਹਤੇ ਆਉਂਦੀ ਆ?
ਉਹ ਬੋਰ ਆ, ਉਹ ਦੇਖ। ਆ ਦੇ।
ਬੋਰ 'ਚ ਹੁਣ ਕਿਤੇ ਸਾਲੀ ਹਵਾ ਬਣਦੀ।
ਚੁੱਪ। ਆ ਦੇ।
ਪੱਕੀ ਗੱਲ ਹੈ, ਭੂਤਾਂ ਵਾਲੇ ਕੰਮ ਹੋਇਆ ਪਿਆ।
ਭਈਏ ਡਰ ਗਏ।
ਆ ਦੇ। ਦੇਖੀਂ। ਵੀਡੀਓ 'ਚ ਪਤਾ ਨਹੀਂ ਸੁਣਦਾ ਹੋਣਾ, ਪਤਾ ਨਹੀਂ, ਲੱਗਦਾ ਭੂਤਾਂ ਵਾਲੇ ਕੰਮ ਆ।
ਉਹ ਭਈਏ ਡਰ ਕੇ ਕਹਿੰਦੇ, "ਸਰਦਾਰ ਜੀ, ਆਵਾਜ਼ ਆਉਂਦੀ ਆ।" ਮੈਂ ਸਾਲੇ ਉਹ ਬੋਰ ਆ, ਉਹ ਲਾਗ।
ਖੂਹ ਨਾ ਬਦਨਾਮ ਕਰਦੇ ਸਾਡਾ, ਕਿਤੇ ਭੂਤਾਂ ਵਾਲਾ ਖੂਹ ਵੱਜਣ ਲੱਗ ਜਾਏ।
ਆ ਦੇ।
ਨਹੀਂ, ਕਾਹਤੇ ਆਉਂਦੀ ਹੈ? ਹਵਾ ਬਣਦੀ ਸਾਲੀ ਇੱਧਰ।
ਹਾਂ, ਉਹ ਬੋਰ ਆ। ਦੇਖੀਂ।
ਬੰਦੇ ਹੋ ਗਏ, ਚੱਲ ਪਾ ਭਾਈ ਆ। ਜਿਹੜਾ ਹਵਾ ਜੀ ਖਿੱਚਦਾ ਹੁੰਦਾ ਹੈ ਨਾ।
ਉੱਪਰੋਂ ਆਵਾਜ਼ ਆਉਂਦੀ ਹੈ। ਭਈਏ ਡਰ ਕੇ ਕਹਿੰਦੇ, "ਸਰਦਾਰ ਜੀ ਤਾਂ ਆਵਾਜ਼ ਬਹੁਤ ਆਉਂਦੀ ਖੂਹ ਚੋਂ।" ਮੈਂ ਸਾਲਾ ਕੁਛ ਨਹੀਂ ਹੋਇਆ, ਇਹ ਤਾਂ ਪਾਣੀ ਉਹਦੀ ਆ, ਬੋਰ ਚੋਂ ਆਉਂਦੀ ਆ।
ਪੁਰਾਣੇ ਛੱਡੇ ਹੋਏ ਹੈਗੇ ਹਥਿਆਰ।
ਕੱਲ੍ਹ ਭਰ ਗਿਆ ਤਾਂ, ਜਦ ਭਰ ਗਿਆ ਫੇਰ ਨਹੀਂ ਆਵਾਜ਼ ਆਈ। ਪਾਣੀ ਭਰ ਗਿਆ ਤਾਂ ਕੱਲ੍ਹ।
ਤੁਹਾਡੇ ਵਰਗੇ ਮੂਹਰੇ ਬੈਠੇ ਰਹਿੰਦੇ, ਡਰਾਉਣੇ ਵੀ ਹੁੰਦੇ ਆ ਮਾੜੇ ਮੋਟੇ। ਭੂਤਾਂ ਵਾਲਾ ਖੂਹ ਨਾ ਵੱਜਣ ਲੱਗ ਜਾਵੇ ਸਾਡਾ।
ਡਰ ਹੈ ਤਾਂ ਡਰਨੇ ਵਾਲੀ ਕੰਮ ਆ। ਉਹ ਪਤਾ ਗੱਲ, ਉਹ ਰਾਤ ਨੂੰ ਪਿਆਂ ਨੂੰ ਆਉਂਦੀ ਆ।
ਆਪਾਂ ਨੂੰ ਤਾਂ ਪਤਾ ਹੁਣ ਵੀ ਉਹ ਉੱਥੇ ਛੱਡਿਆ ਵਾ ਆਪਾਂ ਨੇ ਮੂੰਹ 'ਚ।
ਬੋਰ, ਹੁਣ ਭਈਆਂ ਨੂੰ ਨਹੀਂ ਪਤਾ ਵਿੱਚ ਬੋਰ ਆ। ਉਹ ਉੱਥੇ ਪਿਆਂ ਨੂੰ ਆਵਾਜ਼ ਆਉਂਦੀ, ਕਹਿੰਦਾ ਸਰਦਾਰ ਜੀ ਰਾਤ ਨੂੰ।
ਨਹੀਂ ਚਲਾਈ ਹੋਣੀ ਕਈ ਦਿਨ ਦੀ ਆਪਾਂ ਨੇ।
ਕੱਲ੍ਹ ਚਲਾਈ ਤੀ ਆ, ਕੱਲ੍ਹ ਭਰ ਗਿਆ ਤਾ ਖੂਹ। ਹੁਣ ਚਲਾਈ ਨਹੀਂ ਹੈਗੀ।
ਆ ਪਾਣੀ ਫਿਰ ਉਹ ਬੋਰ ਚੋਂ ਚਲੇ ਜਾਂਦਾ ਹੈਗਾ।
ਹਾਂ, ਬੋਰ ਚੋਂ ਲੰਘ ਜਾਂਦਾ ਥੱਲੇ।
ਆਵਾਜ਼ਾਂ ਦੇਖ ਲੈ ਕਿਹੜੇ ਹਿਸਾਬ ਦਾ ਕੱਢਦਾ।
ਕੀ ਗੱਲ ਹੈ, ਤਾਂ ਡਰਾਉਣੇ ਵਾਲੀ ਕੰਮ ਆ।
ਉੱਪਰੇ ਬੰਦੇ ਲਿਆ ਕੇ ਖੂਹ ਬਿਠਾ ਦੇ।
ਰਾਤ ਨੂੰ ਬਿਠਾ ਲੈ ਨਾਲੇ।
ਆ ਸਾਈਡ ਪਰ
ਕਿ ਤੂੰ ਬੈਠ, ਮੈਂ ਨੱਕਾ ਮੋੜ ਕੇ ਆਇਆ।
ਆ ਸਾਈਡ ਪਰ ਜੜਾਂ ਜੀ ਵੀ ਭੂਤਾਂ ਵਾਲੇ ਖੂਹ ਵਾਂਗੂ ਆ।
ਵਿੱਚ ਇੱਕ ਅੱਧੀ ਟੇਪ ਦੂਆ ਲਾ ਲੈਣਾ, ਆਵਾਜ਼ ਕੱਢਣ ਵਾਲੀ, ਊ।
ਵਿੱਚ ਸਪੀਕਰ ਲਾ ਦੇ, ਦੇਖੀ ਕਿਹੜੇ ਹਿਸਾਬ ਦਾ ਆਵਾਜ਼ ਆਉਣੀ, ਉਹਦੇ ਕੋਲ ਨੂੰ ਰੱਖ ਦੇ।
ਉਹੀ ਕਹਿੰਦਾ ਇੱਥੇ ਥੱਲੇ ਚਿਪਕਾ ਦੇਵੇ ਇਹਦੇ। ਇੱਕ ਸਾਰਾ ਡਰਾਉਣਾ ਹੀ ਆ।
ਦੇ ਤਾਂ ਹੈ ਤਾਂ ਕੰਮ ਡਰਾਉਣੇ ਵਾਲਾ ਹੀ ਯਾਰ, ਕਸਰ ਤਾਂ ਕੋਈ ਨਹੀਂ ਛੱਡੀ ਵੀ ਨਾ। ਲੈ।
ਰਾਤ ਨੂੰ ਡਰੂਗਾ ਬੰਦਾ।
ਰੁਕ ਰੁਕ ਕੇ।
ਮੈਂ ਕਹਿੰਦਾ ਦੱਲੀ ਵਰਗੇ ਨੂੰ ਬਿਠਾ ਦੇ ਲੈ ਕੇ।
ਰਾਤ ਨੂੰ ਨਾ ਟੀਕੀ ਵਿੱਚ ਆਵਾਜ਼ ਜ਼ਿਆਦਾ ਆਉਂਦੀ ਆ।
ਉਹੀ ਕਹਿੰਦਾ ਦੱਲੀ।
ਹੁਣ ਤਾਂ ਆਲੇ ਦੁਆਲੇ ਦੇਖਾ, ਸੜਕ 'ਤੇ ਗੱਡੀਆਂ ਲੰਘਦੀਆਂ।
ਦੱਲੀ ਨੂੰ ਲਿਆਈ ਰਾਤ ਨੂੰ, ਉਰੇ ਬਿਠਾ ਦੀ ਕਿ ਮੈਂ ਨੱਕਾ ਬਦਲ ਕੇ ਆਇਆ।
ਇਹ ਤਾਂ ਕਿੰਨੀ ਕਰਨ ਲੱਗ ਗਿਆ ਹੁਣ।
ਮੈਨੂੰ ਵੀ ਤਾਂ ਪਤਾ ਲੱਗਣਾ ਇਹਦਾ। ਹੁਣ ਹੀ ਲੱਗੀ, ਪਰ ਮੈਂ ਸੁਣਿਆ ਵੀ ਧਿਆਨ ਨਹੀਂ।
ਧਿਆਨ ਨਹੀਂ ਜਾਂਦਾ। ਧਿਆਨ ਜਾਏ ਤੇ ਹੀ ਪਤਾ ਲੱਗਣਾ। ਆਹ ਕੱਪੜੇ ਦੇਖ ਲੈ, ਸਾਲੇ ਨੇ ਖੂਹ ਦੇ ਗੱਭੇ ਸੁੱਕਣੇ ਪਾਏ ਵੇ ਆ।
ਸਾਲਾ ਭੂਤ ਆ ਜਾਣਾ ਇਹਨੇ।
ਉਹਨੇ ਮੈਨੂੰ ਦੱਸਿਆ, ਕਹਿੰਦਾ ਸਰਦਾਰ ਜੀ ਆਵਾਜ਼ਾਂ ਆਉਂਦੀਆਂ। ਉਹ ਮੈਂ ਕੁਛ ਨਹੀਂ ਹੋਇਆ ਆਵਾਜ਼ਾਂ ਨੂੰ, ਪਏ ਰੋ ਟਿਕ ਕੇ। ਮੈਂ ਉਹ ਵਿੱਚ ਹਵਾ ਬਣਦੀ ਆ ਉਹਦੇ।
ਹੋ ਜਾਂਦਾ ਬੰਦਾ ਫਿਰ।
ਆ ਤੇਰੇ ਲੰਘ ਗਿਆ। ਆ ਚੱਕਰ ਆ।
ਚੱਲ ਦੇਖਦੇ ਆਂ।
ਚੱਲ ਕੋਈ ਨਹੀਂ, ਬਣਾਉਂਦੇ ਸਲਾਹ, ਕਰਦੇ ਆ ਉਹਨੂੰ ਫੋਨ। ਚਲੋ ਠੀਕ।
ਠੀਕ ਆ। ਖੂਹ ਦਾ ਅਸਲੀ ਰਾਜ ਕਾ ਹੈ?
ਦੇਖਤਾ ਸੀ ਕਿਹੜੇ ਹਿਸਾਬ ਦਾ ਆਵਾਜ਼ ਆਉਂਦੀ ਆ।
ਖੂਹ ਚੋਂ ਆਉਂਦੀਆਂ ਨੇ ਆਵਾਜ਼ਾਂ।
ਲੈ ਹਟ ਗਈ।
ਸੁਣਦੀ ਵੀਡੀਓ ਸੁਣਦੀ ਦੇਖ ਤਾਂ।
ਦੁਬਾਰਾ ਆਉਣ ਦੇ। ਉਹ ਗਲਾਸ ਵੀ ਵਿੱਚੇ ਗਿਰਿਆ ਪਿਆ।
ਡੱਡੂ ਬੈਠਾ ਕੋਲ। ਡੱਡੂ ਤਾਂ ਨਹੀਂ ਕਰਦਾ ਰਲਾ ਕਿਤੇ, ਦੋ ਬੈਠੇ ਨੇ। ਸੱਪ ਨਹੀਂ ਹੈਗਾ ਨਾ ਉਹ।
ਸੱਪ ਨਹੀਂ ਹੈਗਾ। ਤੂੰ ਕਿੰਨੀ ਵਾਰ, ਇਹਦਾ ਕਾਰਨ ਕਿਆ ਹੋ ਸਕਦਾ ਇਹ?
ਪਤਾ ਨਹੀਂ ਕਿਆ ਕਾਰਨ ਆ, ਦੇਖ ਲੈ ਤੂੰ।
ਹੈਂ?
ਭੂਤਾਂ ਵਾਲਾ ਖੂਹ ਬਣ ਗਏ ਵੀ ਹੁਣ। ਵੱਜੇ ਕਰਨ ਵਾਲਾ ਚ।
ਦੇਖਤਾ ਸੀ ਆਵਾਜ਼।
ਆਵਾਜ਼ ਵੀ ਸਾਂ ਸਾਂ ਦੀ ਆਉਂਦੀ ਹੋਈ।
ਉਹ ਬੋਰ ਕੋਲ ਨੂੰ ਆਉਂਦੀ ਆ।
ਖਿੱਚਦਾ ਤਾਂ ਨਹੀਂ ਹੇਠਾਂ ਨੂੰ ਤਾਂ ਨਹੀਂ, ਧਰਤੀ ਧੱਸਣ ਲੱਗ ਗਈ।
ਉਹੀ ਤਾਂ ਮੈਂ ਦੇਖਦਾ ਵੀ ਦੇਖ ਲੈ ਕਿਹੜੇ ਹਿਸਾਬ ਦਾ ਸਪੀਡ ਕਾ ਆਵਾਜ਼ ਆਉਂਦੀ ਘੂੰ।
ਹੈ ਤਾਂ ਸਾਲਾ ਅਲੱਗ ਜੀ ਆਵਾਜ਼ ਹੈ ਨਾਲੇ। ਉਹ ਵੀ ਤਾਂ ਭਰਿਆ ਵਾ, ਉਹ ਚ ਤਾਂ ਮੇਰੇ ਹਿਸਾਬ ਨਾਲ ਉਹ ਚ ਵੀ ਆਉਂਦੀ ਹੈ, ਦੇਖ।
ਉਹ ਤਾਂ ਬੰਦ ਹੋਣਾ ਯਾਰ, ਮਿੱਟੀ ਮੁੱਟੀ ਭਰ ਗਈ ਹੋਣੀ ਉਹਦੇ ਚ ਤਾਂ।
ਉਹ ਚ ਵੀ ਨਹੀਂ ਆ ਸਕਦੀ, ਗੱਲ ਕੁਛ ਹੋਰ ਹੈ।
ਆਉਂਦੀ ਉਹਦੇ ਵਿੱਚ ਨੂੰ ਆ, ਹੁਣ ਜਾਲ ਲੱਗਿਆ ਵਾ, ਨਹੀਂ ਤਾਂ ਥੱਲੇ ਉਤਰ ਕੇ ਦੇਖ ਆਉਣਾ ਤਾਂ ਪੌੜੀ ਲਾ ਕੇ।
ਇਹ ਹੁਣ ਫਿਕਸ ਕੰਮ ਕਰਿਆ ਹੋਇਆ ਸੀਗਾ।
ਕੰਮ ਫਿਕਸ ਕਰਿਆ ਵਾ ਜਾਲ ਦਾ, ਥੱਲੇ ਉਤਰ ਨਹੀਂ ਹੋਣਾ, ਨਹੀਂ ਤਾਂ ਪੌੜੀ ਲਾ ਕੇ ਵਿੱਚ ਛਾਲ ਮਾਰ ਕੇ ਕੱਦਾ ਦੇਖ ਆਉਣਾ ਤਾਂ ਵੀ ਕਿੱਥੇ ਨੂੰ ਆਵਾਜ਼ ਆਉਂਦੀ।
ਇਹਦੇ ਦੋਏ ਵੀ ਤਾਂ ਹੈਗੇ ਤਾਂ ਆਪਾਂ ਨੇ ਲਾਈਆਂ ਵੀ ਗੱਡੀਆਂ ਵੀ।
ਨਾ, ਉਹ ਨਹੀਂ ਤੇ ਹੈਗੇ, ਉਹ ਤਾਂ ਬਾਪੂ ਜਦੇ ਪੌੜੀ ਲਾ ਕੇ ਤਾਂ ਉਤਰ ਜਾਂਦਾ ਤਾ ਇਹਦੇ ਚ।
ਮਸੋਂ ਪਾਣੀ ਚਕਾਉਂਦੇ ਤੇ ਡੱਡੂ ਮੋਟਰ ਨੂੰ।
ਹੋਰ ਕਿਆ, ਵਿੱਚ ਦਾ ਉਤਰਨਾ, ਇਹਦੇ ਵਿੱਚ ਦੇਖ ਲਓ, ਫੇਰ ਪੱਖੇ ਦੀ ਜਾਂ ਡੋਰੀ ਕਸਣੀ, ਜੇ ਢਿੱਲੀ ਹੋ ਜਾਣੀ ਵਿੱਚ ਜਾਂ ਲੀਕ ਹੋ ਜਾਣਾ, ਜੇ ਪਾਣੀ ਘਟ ਜਾਣਾ ਤਾਂ ਪੰਗਾ।
ਪਾਣੀ ਵੀ ਵਿੱਚ ਖੜਾ ਹੀ ਹੁੰਦਾ ਤਾ ਤਕਰੀਬਨ।
ਖੜਾ ਹੋਣਾ ਪੈਂਦਾ ਤਾਂ, ਦੂਆ ਪੱਖਾ ਹੁੰਦਾ ਤਾਂ ਉਹ ਉਹਦੇ ਵਾਲਾ ਤੇਰਾ ਜਿਹੜਾ ਰਾਡ ਵਾਲਾ, ਉਹ ਪਾਣੀ 'ਚ ਰੱਖਣਾ ਪੈਂਦਾ ਤਾ, ਤਾਂ ਚੱਲਦਾ ਤਾ।
ਡੱਡੂ ਮੋਟਰ।
ਡੱਡੂ ਮੋਟਰ, ਜੇ ਕਿਤੇ ਪਾਣੀ ਤੇ ਬਾਹਰ ਕੱਢ ਲੈਂਦੇ, ਜਦੇ ਹਵਾ ਲੈ ਜਾਂਦਾ ਤਾ। ਬਹੁਤ ਪੰਗੇ ਤੇ ਉਹਦੇ। ਜੇ ਕਿਤੇ ਬਾਈ ਚਾਂਸ ਮੋਟਰ ਨਾ ਚਲਾਈ, ਹਫ਼ਤਾ ਖੂਹ ਖਾਲੀ ਹੋ ਗਿਆ, ਬਾਹਰ ਤੇ ਲਿਆ ਕੇ ਪਾਣੀ ਪਾਉਣਾ ਪੈਂਦਾ ਤਾ।
ਉਹੀ ਗੱਲ ਆ, ਜ਼ਿਆਦਾ ਬਹੁਤ ਪੰਗੇ ਤੇ।
ਬਹੁਤ ਪੰਗੇ ਆ, ਜਿੱਦਾਂ ਦੇ ਆਹ ਮੋਟਰਾਂ ਆ ਗਈਆਂ ਸਮਰਸੀਬਲ, ਇਹਨਾਂ ਨੇ ਖਹਿੜਾ ਛਡਾਤਾ ਸਭ ਕਾਸੀ ਤੇ।
ਉਹਦੇ ਨਾਲ ਆਪਾਂ ਦੂਈ ਚਲਾਉਂਦੇ ਤੇ
ਕੁਹਾੜੀ। ਇੱਥੇ ਵੀ ਬਾਈ ਕਿਸੇ ਨੇ ਐ ਕਰਨਾ, ਇਹ ਤਾਂ ਭੂਤਾਂ ਵਾਲਾ ਹੀ ਖੂਹ ਬਣ ਗਿਆ ਸੱਚੀ ਦਾ। ਜਿਹੜੇ ਹਿਸਾਬ ਨਾਲ ਆਵਾਜ਼ਾਂ ਆਉਂਦੀਆਂ।
ਰਾਤ ਨੂੰ ਡਰਨੇ ਵਾਲਾ ਕੰਮ ਆ ਗਿਆ।
ਇਹ ਤਾਂ ਰਾਤ ਨੂੰ ਡਰਨੇ, ਭਈਏ ਸੱਚੇ ਆ।
ਭਈਏ ਭੱਜੂਗੇ ਕਰਨ। ਜੇ ਨਵਾਂ ਭਈਆ ਲਿਆ ਕੇ ਰੱਖਤਾ, ਉਹਨੇ ਭੱਜ ਲੈਣਾ ਉਹਨੇ।
ਭੱਜ ਜਾਣਾ ਉਹਨਾਂ ਨੇ। ਮੇਰੀਆਂ ਆਵਾਜ਼ਾਂ ਕਿਹੜੇ ਹਿਸਾਬ ਨਾਲ ਆਉਂਦੀਆਂ, ਦੇਖ ਤਾਂ ਸਹੀ।
ਹੁਣ ਨੀਤੀ ਇਹਨਾਂ ਨੇ ਆਉਣਾ ਹੋਣਾ, ਉਹਨਾਂ ਨੇ ਸਾਲੇ ਨੂੰ ਪਾਉਂਗੇ ਇੱਥੇ।
ਐ ਆਉਣੀਆਂ 5-4 ਦਿਨ ਤੇ ਲੱਗੀਆਂ।
ਹਾਂ, ਪਹਿਲਾਂ ਤਾਂ ਨਹੀਂ ਆਉਂਦੀ।
ਪਹਿਲਾਂ ਕਦੇ ਸੁਣੀਆਂ ਹੀ ਨਹੀਂ।
ਅਸਲ 'ਚ ਬਰਸਾਤ ਵੀ ਘੱਟ ਪਈ, ਨਹੀਂ ਖੂਹ ਭਰ ਜਾਂਦਾ ਪਾਣੀ ਨਾਲ ਆਪਣਾ।
ਖੂਹ ਤਾਂ ਰੋਜ਼ੇ ਭਰ ਜਾਂਦਾ, ਫੇਰ ਖਾਲੀ ਹੋ ਜਾਂਦਾ।
ਪਰ ਸਿਆਲ 'ਚ ਤਾਂ ਖਾਲੀ ਹੋ ਜਾਂਦਾ ਖੂਹ।
ਗਰਮੀਆਂ 'ਚ ਵੀ ਖਾਲੀ ਹੋ ਜਾਂਦਾ।
ਆਵਾਜ਼ ਤਾਂ ਕਦੇ ਨਹੀਂ ਆਈ। ਪਹਿਲੀ ਵਾਰ ਆਈ ਹੈ, ਇਹ ਗੱਲ ਤਾਂ ਪੱਕੀ ਹੈ ਸਾਲੀ। ਪਹਿਲਾਂ ਵੀ ਬੈਠ ਮੈਂ ਨੇ ਖੂਹ ਪਰ ਆਪਾਂ।
ਦੇਖ ਲੈ ਕਿਹੜੇ ਹਿਸਾਬ ਨਾਲ ਆ ਰਹੀ ਆ। ਚੱਲ ਕੋਈ ਨਹੀਂ।
ਲਾਈਟ ਤਾਂ
ਬਾਕੀ ਭਾਈ ਦੱਸਿਓ ਜੇ ਕਿਸੇ ਨੂੰ ਕਾਰਨ ਪਤਾ ਵੀ ਹੈ ਕਿਆ ਇਹ।
ਵੀ ਖੂਹ ਚੋਂ ਕਿਤੇ ਸੱਚੀ ਉਧਰ ਹੀ ਆਉਂਦੀ ਹੁੰਦੀ ਆ ਭਾਈ।
ਜਿਹੜੇ ਹਿਸਾਬ ਨਾਲ ਆਵਾਜ਼ਾਂ ਆਉਂਦੀਆਂ ਥੱਲੇ ਇੱਥੇ।
ਅਸਲ 'ਚ ਸਾਲਾ ਇਹ ਉਹ ਚੱਕਰ ਭਾਈ ਹੋਰ।
ਹੈਂ?
ਬੋਰ ਤਾਂ ਭਰਿਆ ਵਾ, ਜੇ ਆਪਾਂ ਬੋਰ ਦੀ ਕਹੀਏ, ਹੋਰ ਰੇਤਾ ਭਰਿਆ ਵਾ ਉਹ 'ਚ।
ਇੱਥੇ ਨੂੰ ਵਾਹ ਵਾਹ ਜੀ ਵੱਜਦੀ ਮੈਨੂੰ ਲੱਗਦੀ ਆ, ਬਾਕੀ ਪਤਾ ਨਹੀਂ ਬਾਈ।
ਉਹ ਕਾਰਨ ਤਾਂ ਇੱਕ ਬੋਰ ਹੀ ਹੋ ਸਕਦਾ, ਹੋਰ ਤਾਂ ਮੈਨੂੰ ਲੱਗਦਾ ਨਹੀਂ, ਪਰ ਬੋਰ ਭਰਿਆ ਵਾ, ਰੇਤਾ ਭਰਿਆ ਵਾ ਬੋਰ 'ਚ।
ਬੋਰ ਤਾਂ ਬੰਦ ਹੋ ਗਿਆ ਤਾਂ ਚੱਲਦਾ ਨਹੀਂ ਤਾਂ।
ਨਾਲੇ ਉਹ ਵੀ ਰੇਤਾ ਭਰਿਆ ਵਾ ਉਹ 'ਚ ਤਾਂ ਜਮੇ। ਪਾਣੀ ਵੀ ਬੋਰ ਤੱਕ ਖੜਾ, ਉੱਪਰ ਤੱਕ। ਜੇ ਬੋਰ 'ਚ ਹੁੰਦੀ ਬੁਲਬੁਲੇ ਨਹੀਂ ਤੇ ਨਿਕਲਣੇ ਹਵਾ ਨਾਲ।
ਪਤਾ ਹੀ ਨਹੀਂ ਵੀ ਹੁਣ ਕਿਆ ਚੀਜ਼ ਹੈ ਕਿਆ ਨਹੀਂ। ਚੱਲ ਕੋਈ ਨਹੀਂ, ਰੱਬ ਦੇ ਰੰਗ ਆ ਇਹ ਵੀ ਬਾਈ, ਜੇਕਰ ਕਿਤੇ ਧਰਤੀ ਉਬਲਦੀ ਆ ਕੋਈ ਜਵਾਲਾਮੁਖੀ।
ਬੁਲਬੁਲੇ ਉਹ ਨਿਕਲਦੇ ਪਰਲੀ ਸਾਈਡ ਦੇ ਨੂੰ।
ਇਹ ਨਹੀਂ ਦੇਖਦੇ ਹੁਣ ਕਿੱਥੇ ਨੂੰ ਨਿਕਲਦੇ ਆ। ਚੱਲ ਕੋਈ ਨਹੀਂ।
ਚੱਲ ਦੇਖੀ ਜਾਊਂਗਾ।
ਆਹ।
ਉਹਦੇ ਕਿਤੇ ਭੂਤ ਚਿੰਬੜਨ ਲੱਗੇ ਆਪਾਂ ਨੂੰ।
ਇੱਥੇ ਹੀ ਤਾਂ ਰਹਿੰਦੇ, ਸਾਰੀ ਉਮਰ ਲੰਘ ਗਈ।
ਹਾਂ।
ਹਾਂ, ਇਹਦੇ ਪਰੇ ਬੈਠਦੇ ਆ, ਕੁਝ ਨਹੀਂ ਕਹਿੰਦਾ।
ਜਾਣ ਪਛਾਣ ਦੇ ਹੋਣੇ ਨਾਲੇ ਹੁਣ ਤਾਂ। ਜੇ ਹੋਏ ਵੀ।
ਹੁਣ ਤਾਂ ਜਾਣਦੇ ਹੀ ਹੋਣੇ ਆ ਚੰਗੀ ਤਰ੍ਹਾਂ ਹੈ।
ਹਾਂ।
ਵੀ ਇਹ ਤਾਂ ਆਪਣੇ ਘਰ ਦੇ ਹੀ ਆ ਜੀ।
ਬਾਈ ਬਾ ਹੋਰ ਨੂੰ ਫੜੇ, ਸਾਨੂੰ ਨਾ ਫੜਿਓ। ਹਾਂ।
ਵਾਹ। ਚੱਲ।
ਚੱਲ।
ਲਓ ਜੀ, ਲਾਗੇ ਬੰਨਣ ਇਹ ਵਿੱਚ, ਫਿਰ ਦੇਖਿਆ ਵੀ ਸਿੰਗਲੇ ਭਨਾਈ ਕਰਤੀ। ਉਹੀ ਮੇੜੇ ਨੂੰ ਦੁਬਾਰਾ ਆਗ ਲਵਾਤਾ ਆਪਾਂ ਨੇ। ਦੋ ਦੋ ਮੇੜੇ ਇਕੱਠੇ ਨਹੀਂ ਕਰਾਏ ਹੈਗੇ। ਗੰਨਾ ਵਧਿਆ ਵਾ ਬਥੇਰਾ ਏ। ਆ ਛੋਟੂ, ਆ ਲਾਗ ਵਾਲੇ ਕਾ ਬੰਨ੍ਹ ਦੇ ਕਰ ਬੇਸ਼ੱਕ, ਜਿਹੜਾ ਤੇਰੇ ਕੋਲ ਆ, ਆਏਂ, ਹਾਂ।
ਦੂਰ ਵਾਲੀ ਗੱਲ ਨਹੀਂ ਬੰਨਣਾ, ਕੋਲ ਵਾਲੀ ਗੱਲ ਤਾਂ ਕਿਤੇ ਨਹੀਂ ਲੜਾਈ ਹੁੰਦੀ ਹੈਗੀ।
ਜਿਹੜਾ ਕਿ ਉਹ ਬੰਨ੍ਹ ਦਿੰਦੇ, ਹੁਣ ਦੂਰ ਵਾਲਾ ਵੀ ਬੰਨ੍ਹ ਦਿੰਦੇ।
ਦੋਏ ਭਾਈ ਨਹੀਂ ਲੜਦੇ ਹੈਗੇ ਕੋਲ ਕੋਲ ਵਾਲੇ, ਜਿਕਣਾ ਦੇਖਿਆ ਇਹਨੇ ਬੰਨਿਆ ਬਲਾਗ। ਉਹ ਹਾਂ, ਇਹਨੂੰ ਬੰਨ੍ਹ ਦੇ ਥੱਲੇ ਨੂੰ। ਚੱਲ। ਇਹ ਪੈਨ ਵਾਲਾ ਖੁੱਲ ਗਿਆ ਹਨਾ? ਖੁੱਲਿਆ ਵਾ ਇਹ ਕਿ ਹੈਗਾ?
ਥੋੜਾ ਥੋੜਾ ਹੈਗਾ ਇਹ।
ਹਾਂ, ਆ ਕੇ ਦੋ ਹੋਰ ਲਾ ਲੇ ਕਰ। ਦੇਖ ਲੈ।
ਮੈਂ ਕੁੱਟ ਕੇ ਬੰਨ੍ਹਿਆ, ਫਿਰ ਇੰਨਾ ਕਾਫੀ ਹੈ।
ਚੱਲ ਕੋਈ ਨਹੀਂ, ਦੇਖਦੇ ਆ ਕਿੰਨੇ ਕੁ ਦਿਨ ਕੱਢਦਾ ਆਗ ਤੇਰਾ ਇਹ।
ਇਹ ਜਿੰਨੇ ਦੇਰ ਛਿੱਲਿਆ ਨਾ ਜਾਊਗਾ, ਉਨੇ ਦੇਰ ਰਹੂਗਾ ਹੁਣ।
ਹੋਰ ਕਿੱਦਾਂ?
ਬਾ ਵਧੀਆ ਹੈ।
ਕਰਾਤੀ ਸਪਰੇ?
ਬਾ ਹੋ ਗਈ। ਇੱਥੇ ਹੀ ਰਹਿੰਦੀ ਥੋੜੀ ਜਿਹੀ ਬਸ। ਬਾ ਹੋ ਗਈ।
ਬਾਕੀ ਤਾਂ ਹੋਈ ਹੋਈ ਢੱਲੀਆਂ ਰਹਿੰਦੀ ਥੋੜੀ ਜਿਹੀ ਯਾਰ।
ਅੱਛਾ।
ਬਾਅਦ ਵੱਢਿਆ ਕੰਡਾ।
3 ਕੁ ਵਿੱਘੇ ਪਰ।
ਇਹਦਾ ਗੇਟ ਵਾਲੇ ਦਾ ਮੈਨੂੰ ਅੱਜ ਵੀ ਨਹੀਂ ਪਤਾ ਲੱਗ, ਹੋਰ ਵੀ ਆ ਆਉਂਦਾ ਨਹੀਂ?
ਆਉਂਦਾ ਨਹੀਂ, ਆਉਂਦਾ ਨਹੀਂ ਅੱਜ ਉਹ।
ਹਜੇ ਪਜਾਇਆ ਨਹੀਂ ਉੱਥੇ।
ਲੱਗਦਾ ਨਹੀਂ।
ਫੋਨ ਕਰਕੇ ਪੁੱਛ ਲੈ, ਨਹੀਂ ਆਪਣਾ ਕੰਮ ਕਰੀਏ ਕੋਈ।
ਨਾ, ਸੋਨੀ ਆਇਆ ਨਹੀਂ।
ਸਵੇਰ ਤੇ ਰਾਤ ਪੰਗੇ ਪਾ ਕਾਹਨੂੰ ਪੈਂਦਾ ਫਿਰ?
ਉਹ ਸੋਨੀ ਆਇਆ ਨਹੀਂ?
ਕਿੱਥੇ ਆਇਆ?
ਤੇ ਪੰਗਾ ਅੱਜ ਸ਼ਾਮੇ ਕਰਨੀ ਹੈ, ਦੇਖੀ ਉਹੀ ਟਾਈਮ।
70 ਪੂਲੇ ਵੱਢਤੇ ਉਹਨੇ।
70 ਤਾਂ ਬਹੁਤ ਹੋਣੇ ਯਾਰ।
ਉਹ ਕਹਿੰਦਾ ਗੰਨੇ ਦੀ ਭਰੀ ਵਰਗਾ ਵੱਢਿਆ ਪੂਲਾ।
ਦੇਖ ਲਓ, ਜੇ ਬਗਲ ਕਰਨਾ ਫਿਰ ਤਾਂ ਵੱਧ ਮੰਗਾ ਲਓ ਹੋਰ।
ਉਹ ਉੱਥੇ ਪਾਣੀ ਆਇਆ ਵਾ, ਉਹ ਵੀ ਬਹੁਤ ਔਖੇ ਵੱਢੇ ਆ। ਲੱਗੇ
ਨਦੀ 'ਚ ਪਾਣੀ ਆ ਗਿਆ।
ਤੇ ਤੁਹਾਨੂੰ ਕਹਿੰਦੇ ਸੀ ਦਰਿਆ 'ਚ ਵੱਢ ਲੈਣੇ ਤੇ ਆਪਾਂ ਨੇ।
ਚੱਲ ਆਪਾਂ ਨੂੰ ਹੁਣ ਵੱਢੇ ਪਏ ਮਿਲ ਜਾਣੇ, ਪੈਸੇ ਦੇ ਕੇ ਚੱਕ ਲਿਆਉਣੇ ਭਈਆਂ ਦੇ।
ਹਾਂ, ਭਈਆਂ ਦੀ ਦਿਹਾੜੀ ਦੇਣੀ, ਆਪਣੇ ਚੱਕ ਲੈਣੇ। ਹਾਂ। ਫਿਰ ਆਪ ਜਾਂਦੇ, ਪਹਿਲਾਂ ਛੱਡ ਕੇ ਆਉਂਦੇ, ਲੈ ਕੇ ਆਉਂਦੇ।
ਤੁਹਾਨੂੰ ਇੱਕ ਚੀਜ਼ ਵੀ ਦਿਖਾ ਕੇ ਲਿਆਉਣੀ ਅੱਜ।
ਤੇ
ਮੋਟਰ ਪਰ ਖੂਹ ਭੂਤਾਂ ਵਾਲਾ।
ਦਿਖਾ ਲੈ ਭੂਤਾਂ ਵਾਲਾ ਖੂਹ।
ਹੋ। ਮੈਂ ਕਹਿੰਦਾ ਜਿਹੜੇ ਭੂਤਾਂ ਵਾਲੇ ਖੂਹ ਵੱਜਦੇ, ਉਹ ਐਂ ਵੱਜਦੇ ਆ।
ਆਹੋ।
ਉਹ ਦੇਖੀ ਅਸੀਂ ਹੈ ਕਿਆ?
ਜ਼ਿਆਦਾ ਬੋਲਦਾ।
ਤੈਨੂੰ ਦਿਖਾ ਦੇਣਾ, ਤੂੰ ਆਪਣੇ ਅੱਖਾਂ ਗੱਲ ਦੇਖੀ, ਕੰਨਾਂ ਗੱਲ ਸੁਣੀ ਉਹਦੇ ਕਹਾਣੀ। ਵੀ ਕਹਿੰਦਾ ਕਿ ਪਤਾ ਨਹੀਂ, ਮੈਂ ਤਾਂ ਕੱਲ ਦੇਖਿਆ, ਅੱਜ ਦੇਖਿਆ।
ਰੋਜ਼?
ਬਈ ਇਹ ਡਰ ਗਏ ਤੇ ਉਹਨਾਂ ਨੇ ਦੱਸਿਆ, ਫੇਰ ਦੇਖਿਆ।
ਬੋਲੇ ਨੂੰ ਤਾਂ ਸੁਣਦੇ ਨਹੀਂ ਹੋਣਾ।
ਦੂਏ ਨੂੰ ਸੁਣਿਆ, ਬੋਲੇ ਨੂੰ ਕਿੱਥੇ ਸੁਣਦਾ?
ਇਹਨੂੰ ਪਿਆਂ ਨੂੰ ਅੰਦਰ ਆਵਾਜ਼ ਸੁਣਦੀ ਹੋਣੀ।
ਅੰਦਰ ਕਾਹਨੂੰ, ਬਾਹਰ ਕੋਲੇ ਪੈਂਦੇ ਥੋੜੀ ਜਿਹੀ ਦੂਰ।
ਟਰੇਲੇ 'ਚ।
ਟਰਾਲੇ 'ਚ।
ਅੱਛਾ।
ਉੱਥੇ ਆਵਾਜ਼ ਤਾਂ ਜਾਈ ਹੋ ਜਾਂਦੀ ਹੈ ਗੂੰ ਗੂੰ ਦੀ।
ਸਾਲੇ ਡਰ ਗਏ ਹੋਣੇ।
ਕਹਿੰਦਾ ਡਰ ਗਏ ਸਰਦਾਰ ਜੀ ਅਸੀਂ ਤਾਂ। ਉਹ ਮੈਂ ਕਿਹਾ ਕਿਆ ਡਰਨੇ ਨੂੰ ਕੁਛ ਨਹੀਂ ਹੈਗਾ। ਅੱਜ ਗੰਨੇ ਵਾਲੇ ਆਏ ਵੇ ਤੇ। ਮੈਂ ਤੁਸੀਂ ਦੇਖੋ ਤਾਂ ਕੋਈ ਦਿਖਦਾ ਤੁਹਾਨੂੰ, ਸੁਣਦਾ? ਕਹਿੰਦੇ ਸਰਦਾਰ ਜੀ ਸਾਨੂੰ ਨਹੀਂ ਸੁਣਦਾ। ਮੈਂ ਹੁਣ ਇੰਨੀ ਹਵਾ ਚੱਲਦੀ ਆ, ਫੇਰ ਸਾਨੂੰ ਸ਼ਾਮ ਨੂੰ ਸੁਣਾਊਂਗਾ ਵੀ ਕਿਆ ਚੀਜ਼ ਆ ਇਹ।
ਹੋਊਗੀ ਗੈਸ ਗੂਸ ਹੋਊ ਕੋਈ।
ਉਹ ਗੈਸ ਨਹੀਂ, ਉਹ ਦੂਆ ਪਾਈਪ ਦੱਬਿਆ ਵਾ ਥੱਲੇ ਨੂੰ ਯਾਰ।
ਪਹਿਲੇ ਬੋਰ ਵਾਲਾ?
ਪਹਿਲੇ ਬੋਰ ਵਾਲਾ, ਬੋਰ ਸਾਈਡ ਪਰ ਆ, ਪਾਈਪ ਇੱਧਰ ਨੂੰ ਦੱਬ ਕੇ ਉਹ ਕਰਿਆ ਵਾ ਤਾਂ ਤੇਰਾ ਦੂਆ ਪੱਖਾ ਲਾਇਆ ਵਾ ਤਾਂ ਰਾਡ ਵਾਲਾ।
ਅੱਛਾ।
ਉਹ ਆਵਾਜ਼ ਕਰਦਾ।
ਆ ਦੇਖ।
ਉਹਦੇ ਵਿੱਚ ਨੂੰ ਹਵਾ ਬਣਦੀ ਆ।
ਕਿਹੜੇ?
ਆ ਚੱਕਰ ਆ।
ਆਏ ਹੀ ਨਹੀਂ ਭਈਆ ਤਾਂ ਹੁਣ ਡੀਕਦੇ ਆ।
ਭਈਏ ਨੂੰ ਤਾਂ ਡੀਕਦੇ ਬੈਠੇ।
5 ਵਜੇ ਕਹਿੰਦਾ ਤਾਂ, ਕਹਿੰਦਾ ਆਊਂਗਾ ਮੈਂ ਵੀ ਤਾਂ ਹੀ ਆਇਆ।
4:30 ਹੋਏ ਆ ਜਾਂ।
ਫਿਰ ਤਾਂ ਜੇ 5
ਵੱਜ ਗਏ, ਬਸ 6, 4 ਮਿੰਟ ਰਹਿ ਗਏ।
ਹਾਂ।
5 ਵਜੇ ਆਊਂਗਾ।
4 ਮਿੰਟ ਰਹਿ ਗਏ।
ਉਹ ਤਾਂ ਹੈ ਉਹ।
ਤਾਂ ਗਾਲਾਂ ਨਿਕਲ ਗਈਆਂ, ਭਈਆ ਤਾਂ ਗੋਲੀ ਬਾਗ ਆਉਂਦਾ ਹੋਣਾ।
ਆਹ ਵੱਡੀ ਗੱਲ। ਕਾਟ ਮਾਰਿਆ ਘੰਟੇ ਦਾ।
ਝੱਲੀਆਂ ਕਰਾਤੀ?
ਉਹ ਰਹਿੰਦਾ।
ਉੱਥੇ ਕਦ ਕਰਾਉਣੀ?
ਉਹ ਹਲੇ ਕਰਾਉਂਗਾ, ਇਹਦੇ ਵੀ, ਇਹਦੇ ਨਾਲ ਹੁਣ ਚੱਲ ਜਿੱਦਣ ਟਾਈਮ ਹੋਇਆ ਉਦੋਂ ਕਰ ਦੂੰਗਾ।
ਕਰਾ ਦੇਣੀ ਤੂੰ ਉੱਥੇ।
ਹੁਣ ਕਿੱਥੇ ਕਰ ਦੂੰਗਾ, ਇਹਨੇ ਹੋਰ ਦਿਨ ਹੀ ਜਾਣਾ ਹੁਣ।
ਇਹੀ ਦਵਾਈ ਕਰਾ ਦੇਣੀ ਤੇ ਉੱਥੇ, ਵਧੀਆ ਤੀ ਇਹ ਵੀ ਰਿਜ਼ਲਟ।
ਪੁੱਛ ਲੈ ਜੇ
ਇਹੀ ਕਰਨੀ ਆ। ਕੱਲ ਨੂੰ ਕਰਾ ਦੂੰਗਾ।
ਕੱਲ ਨੂੰ ਕਰ ਦੂੰਗਾ ਸਵੇਰੇ ਰੱਜਰੀ।
ਉਹ ਤਾਂ ਹੈ ਉਹ।
ਫੇਰ ਹੋਰ ਪਾਸੇ ਲੱਗ ਜੂਗਾ।
ਦੇਖਾਂਗਾ ਢੱਕਦੀ।
ਨੀਂਦ ਆਉਂਦੀ ਆ।
ਅੱਜ ਖਾਸੇ ਪਾਸੇ ਕਰਕੇ ਆਇਆ ਦਵਾਈ ਇਹ।
25 ਪੰਪ ਤਾਂ ਉਹਨਾਂ ਦੇ ਲਾਏ ਆ, ਇੰਦਰਨਾ ਦੇ।
ਆ ਬਿੰਦਰਾਂ ਦੇ।
ਹਾਂ, ਕਹਿੰਦਾ ਉਹਦੇ ਬਾਪੂ ਨੇ ਕਹਿੰਦਾ ਹੱਥ ਲਾ ਲੈ ਦਵਾਈ ਵਾਲੇ, ਦਵਾਈ ਹੈਗੀ ਆਪਣੇ ਵਾਲੀ।
ਉਹ ਅੱਛਾ।
ਜਿਹੜੀ ਮੇਰੇ ਲੜੀ ਆ।
ਹਾਂ, ਲਿਮਡਾ।
ਹਾਂ, ਉਹਨੇ ਹੱਥ ਲਾ ਲਏ।
ਮੂੰਹ ਲਾ ਲਿਆ
ਹਾਂ, ਮੂੰਹ ਕਿਆ ਕਹਿੰਦਾ ਅੱਖਾਂ ਵੀ ਲਾਲ ਹੋ ਗਈਆਂ, ਹੱਥ ਲਾ ਲਏ ਉਹਨੇ।
ਹਾਂ।
ਉਹਨੇ ਤਾਂ ਤੜਫਾਉਣਾ ਵਾ ਹੁਣ ਇੱਕ ਵਾਰ ਦਵਾਈ ਨੇ।
ਬਹੁਤ ਤੜਫਾਉਂਦੀ ਆ ਉਹ।
ਮੈਂ 2 ਦਿਨ ਤੜਫਿਆ।
ਇਹਦਾ ਸਰੋਂ ਦਾ
ਪਾਈ ਉਹਦੀ ਪੰਪ 'ਚ।
ਇਹ ਨਹੀਂ ਚੱਲੀ ਜਾਂਦਾ ਕੰਮ ਤੇ, ਇਹ ਹਿੱਲ ਗਏ।
ਇਹ ਇੱਕ ਤਾਂ ਤੇਲ ਲਾ ਕੇ ਆਉਣਾ ਇਹਨਾਂ ਨੇ।
ਉਹ ਇਦਣ ਹੀ ਤੇ ਰੌਤਾਂ ਲੜੀ ਆ।
ਇਹਨਾਂ ਨੇ ਪਹਿਲਾਂ ਤੇਲ ਲਾਉਣਾ।
ਹਾਂ।
ਤੇਲ ਨਹੀਂ ਲਾਇਆ ਇਹਨੇ।
ਨਾ, ਉਧਰ ਰੌਤਾਂ ਕਹਿੰਦਾ ਟੀਕਾ ਲਵਾ ਦਿੰਦਾ ਜਾ।
ਜੇ ਤੇਲ ਭੁੱਲ ਗਿਆ ਫੇਰ ਔਖਾ ਹੋ ਜਾਂਦਾ।
ਕਹਿੰਦਾ ਟੀਕਾ ਕਿੱਥੇ ਰੋਜ਼ ਹੀ ਲੜਦੀ ਕਹਿੰਦਾ।
ਜੇ ਤੇਲ ਭੁੱਲ ਗਿਆ ਫੇਰ ਔਖਾ ਹੋ ਜਾਂਦਾ।
ਪਊਆ ਲਾ ਕੇ ਸੌਂ ਜਾਣਾ ਕਹਿੰਦਾ, ਕੁਛ ਨਹੀਂ ਪਤਾ ਲੱਗਣਾ।
ਸ਼ਾਮ ਨੂੰ ਤਾਂ ਇਲਾਜ ਹੈਗਾ ਇਹ। ਪੰਗਾ ਦਿੰਦਾ ਏ।
ਔਖਾ ਹੈ।
ਲੜਦੀ ਜਦੇ ਜਾਂ ਧੁੱਪ ਚੁੱਭਦੀ ਆ। ਉਹ ਨਹੀਂ ਲੜਦੀ ਹੈਗੀ ਠੰਡੇ ਜਿਹੇ ਮੌਸਮ 'ਚ। ਏਸੀ 'ਚ ਪੈ ਜਾ, ਲੜਨੀ ਨਹੀਂ।
ਹਾਂ, ਏਸੀ 'ਚ ਨਹੀਂ ਲੜਦੀ।
ਗਰਮੀ 'ਚ ਆ ਕੇ।
ਪਰ ਹੁਣ ਦੇਖਿਆ ਮੈਂ ਮੌਸਮ ਦਾ ਬਹੁਤ ਫਰਕ ਪੈ ਗਿਆ।
ਮੌਸਮ ਦਾ ਪਾਸ਼ਵਾ ਕਰਕੇ ਪੈ ਗਿਆ, ਧੁੰਦ ਆਉਣ ਲੱਗ ਗਈ ਰੋਜ਼। ਧੁੰਦ ਵੀ
ਪੈਂਦੀ। ਮੈਨੂੰ ਲੱਗਦਾ ਠੰਡ ਵੀ ਪਊਗੀ ਚੰਗੀ।
ਠੰਡ ਦਾ ਤਾਂ ਪਤਾ ਨਹੀਂ, ਹਲੇ ਤਾਂ ਗਰਮੀ ਆ, ਜਿੰਨਾ ਚਿਰ ਨਿਬੜਦਾ ਨਹੀਂ ਹੈਗਾ।
ਧੁੰਦ ਲੱਗ ਗਈ ਸ਼ਾਮ ਨੂੰ।
ਹਾਂ, ਹਲੇ ਤਾਂ ਗਰਮੀ ਆ ਪੂਰੀ।
ਅੱਜ ਤਾਂ ਪਾਸ਼ਵਾ ਚੱਲਦੀ ਦੁਪਹਿਰੇ ਦੀ, ਬਹੁਤ ਕੰਮ ਦੀ ਉਰੇ।
ਪੱਛੋਂ ਚੱਲਦੀ ਉਹ ਹਵਾ ਦਿਖਦੀ ਹੈ, ਜੇ ਦਿਨ ਚ ਵੀ ਦੇਖਿਆ ਮੈਂ ਗੰਨਾ ਬੰਨ੍ਹਦੇ, ਉਹ ਟਿਕੇ ਨਹੀਂ, ਸਾਰੀ ਦਿਹਾੜੀ ਬੰਨ੍ਹੀ ਗਏ।
ਆਹੋ ਫਿਰ। ਦੱਖਣ ਗਰਮ ਹੁੰਦਾ।
ਹਾਂ, 3 ਵਜੇ ਨੂੰ ਬੰਨ੍ਹ ਗਏ।
ਪਾਸ਼ਵਾ ਠੰਡੀ ਹੁੰਦੀ ਹੈ।
2.5 ਕਿੱਲੇ।
ਹਾਂ।
ਉਹ ਪਰਾਂ ਵਾਲਾ ਵੀ ਬੰਨ੍ਹ ਕੇ 18।
ਕਿਹੜਾ? ਹਾਂ, 18 ਬੰਨ੍ਹਤਾ, 85 ਵੀ ਬੰਨ੍ਹਤਾ।
ਬਣਾਇਆ ਉਹ?
ਹਾਂ, ਉੱਕਣੀ ਸਾਰੀ ਸਿੰਗਲ ਏ, 85 ਵੀ ਸਿੰਗਲ ਏ।
ਵੀ ਤੇਰੇ ਗੰਨੇ ਨਾਲ ਤੇ ਮੇਰਾ 18 ਤਕੜਾ ਕਿਹਾ ਉਹਨਾਂ ਨੇ।
ਤੇਰਾ ਗੰਨਾ ਤਕੜਾ ਬਾਈ।
ਤੇਰਾ 38 ਤਕੜਾ ਹੈ।
ਨਾ, ਮੇਰਾ 38 ਤਕੜਾ, ਤੇਰਾ 18 ਹੀ ਤਕੜਾ ਸਾਰੇ।
ਉਹਨੇ 38 ਕਿਹਾ ਮੈਨੂੰ, ਕਹਿੰਦਾ ਪੰਮੇ ਦਾ 38 ਗੰਨਾ ਬਹੁਤ ਤਕੜਾ ਕਹਿੰਦਾ ਸਰਦਾਰ ਜੀ।
ਨਹੀਂ, ਨਹੀਂ।
ਨਾ, ਗੰਨਾ ਸਾਲਾ ਤਕੜਾ ਤੇਰਾ ਹੈਗਾ 38 ਵਾਲਾ।
ਉਹ ਤਾਂ ਹੁਣ ਵਕਤ ਦਾ ਪਤਾ ਲੱਗਣਾ।
ਨਿਕਲਣਾ ਚਾਹੀਦਾ ਉਹ।
ਤੂੰ 400 ਦੇ ਪੈਸੇ ਦੇ ਦੇ, ਆਪੇ ਕਰਾ ਲਾ ਪਰਚੀਆਂ ਹੋਰ।
ਚੱਲ ਦੇ ਤੇ 400 ਦੇ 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 ਤੇ ਪੈਸੇ।
ਲਿਆ ਕੱਲ੍ਹ ਨੂੰ ਕੈਸ਼ ਲਿਆ।
ਕੈਸ਼ ਕੂਸ਼ ਕੋਈ ਨਹੀਂ, ਗੰਨੇ ਗੇਰੂੰਗਾ ਉੱਥੇ ਮਿੱਲ ਮੈਂ 400 ਦੇ ਤੈਨੂੰ ਦੇ ਦੇਣੇ, ਜਿਹੜੀ ਅੱਧੀ ਪਰਚੀ ਬਚੀ ਮੇਰੇ ਬਸ।
ਤੇਲ ਤੇ ਤੈਨੂੰ ਪੈਸੇ ਦੇਈ ਜਾਣੇ ਅਸੀਂ ਕਿਹੜੇ ਦੇ। ਠੀਕ ਹੈ ਨਾ? ਕਢਾਈ ਤੇਰੀ।
ਗੱਲਾਂ ਸੁਣ ਲੈ।
ਆਹੋ, ਠੀਕ ਹੈ ਗੱਲ।
ਦਵਾਈ ਦੱਸ ਉਹਨੂੰ।
ਦਵਾਈ ਆ।
ਚਲੋ ਠੀਕ ਹੈ ਜੀ ਫਿਰ।
ਚੰਗਾ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਉਹ ਸਵਾਰ ਦੂੰਗਾ ਇੱਕ ਪੰਪ ਨਾਲ।
ਇੱਕ ਹੈਗਾ ਕਿੱਥੇ ਸਰਨਾ, ਦੋ ਪੈਣੇ।